ਪਹਿਲਾਂ ਤੁਹਾਡੇ ਦੋਨਾਂ ਦੇ ਮਿਲਣ ਦੀ ਸ਼ੁਰੂਆਤ ਕਿਵੇਂ ਹੋਈ?
ਮਿਲੇ ਆਪਾਂ ਇੱਦਾਂ, ਆਪਾਂ ਦੋਨੋਂ ਖਾਲਸਾ ਕਾਲਜ ਦੇ ਵਿੱਚ ਪੜ੍ਹਦੇ ਸੀਗੇ। ਮਿਲੇ ਇੱਦਾਂ, ਮੇਰੇ ਪਾਪਾ ਡਾਕਟਰ ਸੀਗੇ। ਮੇਰੇ ਪਾਪਾ ਦੇ ਜਿਹੜੇ ਕਾਮਨ ਫਰੈਂਡ ਸੀਗੇ, ਇਹਦੇ ਪਾਪਾ ਦੇ ਵੀ ਫਰੈਂਡ ਸੀਗੇ। ਸੋ ਉਹਨਾਂ ਨੇ ਕਦੇ ਗੱਲ ਕੀਤੀ ਮੇਰੇ ਪਾਪਾ ਨਾਲ ਵੀ ਇੱਦਾਂ ਇੱਦਾਂ ਇੱਕ ਲੜਕੀ ਹੈਗੀ ਆ, ਅੱਛੀ ਹੈ, ਅਤੇ ਦੇਖ ਲਓ ਜੇ ਤੁਸੀਂ ਆਪਣੇ ਬੇਟੇ ਦਾ ਕਰਨਾ ਵੈ। ਫਿਰ ਮੈਂ ਸੋਚਦਾ ਸੀ ਯਾਰ ਇੱਕ ਤਾਂ ਬੈਸਟ ਫਰੈਂਡ, ਹੁਣ ਇਹ ਘਰ ਵਾਲੀ ਬਣ ਜੇਗੀ ਅਤੇ ਕੱਲ੍ਹ ਨੂੰ ਇਹਨੂੰ ਤਾਂ ਮੇਰੀਆਂ ਕਮੀਆਂ ਪਤਾ ਨੇ, ਤਾਂ ਮੇਰੀ ਦੁੱਖ ਦੀ ਰਗ 'ਤੇ ਹੱਥ ਰੱਖਿਆ ਕਰੇਗੀ ਹਰ ਵਾਰੀ।
ਰੀਲ ਦੇ ਵਿੱਚ ਤੁਸੀਂ ਪੂਰੀ ਇਹਨਾਂ ਤੇ ਆਪਣਾ ਰੋਹਬ ਪਾ ਕੇ ਰੱਖਿਆ ਹੈ ਪੂਰਾ, ਵੀ ਥੱਪੜ ਥੱਪੜ ਪੂਰੇ ਲਾਉਣੇ, ਪੂਰੀ ਕੁੱਟ ਕੁੱਟਮਾਰ ਕਰਦੇ ਹੋ, ਰੀਅਲ ਲਾਈਫ 'ਚ ਵੀ ਕਰਦੇ ਹੋ?
ਉੱਦਾਂ ਤਾਂ ਇਹ ਹੱਥ ਨਹੀਂ ਆਉਂਦੇ, ਵੀਡੀਓਜ਼ 'ਚ ਹੀ ਕਾਬੂ ਕਰ ਲਈਦਾ। ਫਿਰ ਮੈਂ ਨਾ ਜਾਣ ਕੇ ਚਾਰ ਚਾਰ ਟੇਕ ਲੈਂਦੀ ਹਾਂ, ਫਿਰ ਕਹੋਗੇ ਨਹੀਂ ਵਧੀਆ ਨਹੀਂ ਬਣੀ, ਦੁਬਾਰਾ ਬਣਾ। ਫਿਰ ਮੈਂ ਜ਼ੋਰ ਜ਼ੋਰ ਦੀ ਮਾਰਦੀ ਹਾਂ।
ਸ਼ੁਰੂਆਤ ਕਿਵੇਂ ਹੋਈ ਸੀ ਵੀਡੀਓਜ਼ ਬਣਾਉਣ ਦੀ?
ਵੀਡੀਓ ਦੀ ਸ਼ੁਰੂਆਤ ਇੱਦਾਂ ਹੀ, ਪਹਿਲੇ ਟਿਕਟੋਕ 'ਤੇ ਹਲਕੀ ਫੁਲਕੀ ਰੀਲਸ ਬਣਾਉਂਦੀ ਸੀਗੀ, ਇਹਨੂੰ ਸ਼ੌਂਕ ਸੀਗਾ। ਇੱਕ ਵਾਰੀ ਮੈਂ ਇਹਨੂੰ ਫਿਰ ਅੱਧੀ ਬੈਠੇ ਬੈਠੇ ਗੱਲ ਕੀਤੀ, ਮੈਂ ਕਿਹਾ ਯਾਰ ਆਪਾਂ ਕਿਉਂ ਨਾ ਫਨੀ ਰੀਲਸ ਬਣਾਇਆ ਕਰੀਏ। ਇੱਕ ਦੋ ਬਣਾਈਆਂ, ਫਿਰ ਤੁਹਾਡੇ ਵਰਗਿਆਂ ਨੇ ਦੋ ਚਾਰ ਨੇ ਪੰਪ ਦੇ ਦਿੱਤਾ, ਚੱਕ ਸਰਕਾਰ, ਓਏ ਸਰਕਾਰ ਚੱਕ ਦੇ ਚੱਕ ਦੇ ਨੱਪ ਦੇ ਕਿੱਲੀ, ਬਹੁਤ ਵਧੀਆ ਹੁੰਦੀ, ਬਹੁਤ ਵਧੀਆ ਹੁੰਦੀ। ਫਿਰ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਯਾਰ ਵਾਕਈ ਵਧੀਆ ਹੁੰਦੀਆਂ? ਕਹਿੰਦੀ ਯਾਰ ਮੈਨੂੰ ਵੀ ਦੋ ਚਾਰ ਕਹਿੰਦੇ ਠੀਕ ਹੁੰਦੀਆਂ। ਮੈਂ ਕਿਹਾ ਚੱਲ ਫਿਰ ਬਣਾ ਲਿਆ ਕਰਾਂਗੇ ਯਾਰ।
ਭਾਜੀ, ਕਿਸ ਤਰ੍ਹਾਂ ਦਾ ਲੰਘ ਰਿਹਾ ਆ ਇਕੱਠਿਆਂ ਦਾ ਸਫ਼ਰ?
ਰੀਅਲ ਲਾਈਫ 'ਚ ਥੱਲੇ ਲੱਗਣਾ, ਕਿਹਦੀ ਚੱਲਦੀ ਹੈ ਕਿਹਦੀ ਨਹੀਂ ਚੱਲਦੀ, ਇੱਦਾਂ ਦਾ ਕੁਛ ਮੈਟਰ ਨਹੀਂ ਕਰਦਾ। ਮਿਲ ਜੁਲ ਕੇ ਲਾਈਫ ਚੱਲਣੀ ਚਾਹੀਦੀ ਹੈ।
ਇੱਕ couple ਬੜਾ ਫੇਮਸ ਹੋਇਆ ਹੈ ਤੇ ਲੋਕਾਂ ਨੂੰ ਹਸਾਉਣ ਦਾ ਕੰਮ ਕਰਦਾ ਹੈ। ਉਹਨਾਂ ਨੂੰ ਦੇਖ ਕੇ ਹਰ ਇੱਕ ਦੇ ਚਿਹਰੇ ਤੇ ਸਮਾਈਲ ਆ ਜਾਂਦੀ ਹੈ, ਤੇ ਉਹ ਪਿਆਰਾ ਜਿਹਾ couple ਸਾਡੇ ਨਾਲ ਮੌਜੂਦ ਆ, ਤਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਤੁਹਾਨੂੰ ਪਿਆਰੀਆਂ ਪਿਆਰੀਆਂ ਜਿਹੜੀਆਂ ਉਹਨਾਂ ਦੀਆਂ ਗੱਲਾਂ ਨੇ ਉਹ ਵੀ ਸੁਣਾਉਣੇ ਆ ਤੇ ਉਹਨਾਂ ਦੀ ਜ਼ਿੰਦਗੀ ਦੀ ਕਹਾਣੀ ਦੇ ਨਾਲ ਰੂਬਰੂ ਕਰਾਉਣੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ?
ਬਹੁਤ ਵਧੀਆ, thank you so much, ਤੁਸੀਂ ਸਾਨੂੰ ਮੌਕਾ ਦਿੱਤਾ, ਨਹੀਂ ਤਾਂ ਸਾਡੇ ਵਰਗਿਆਂ ਨੂੰ ਪੁੱਛਦਾ ਹੀ ਕੌਣ ਹੈ।
ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ, ਤੁਸੀਂ ਦੱਸੋ?
ਕੀ ਕਹਿਣਾ ਚਾਹੋਗੇ ਭਾਜੀ ਦੇ ਬਾਰੇ?
ਇਹਨਾਂ ਬਾਰੇ ਕੁਛ ਵੀ ਨਹੀਂ ਕਹਿਣਾ ਚਾਹੁੰਦੀ।
ਚਲੋ ਹੁਣ ਆਪਾਂ ਸ਼ੁਰੂ ਤੋਂ ਸ਼ੁਰੂਆਤ ਕਰਦੇ ਹਾਂ। ਪਹਿਲਾਂ ਤੁਹਾਡੇ ਦੋਨਾਂ ਦੇ ਮਿਲਣ ਦੀ ਸ਼ੁਰੂਆਤ ਕਿਵੇਂ ਹੋਈ?
ਮਿਲੇ ਆਪਾਂ ਇੱਦਾਂ, ਆਪਾਂ ਦੋਨੋਂ ਖਾਲਸਾ ਕਾਲਜ ਦੇ ਵਿੱਚ ਪੜ੍ਹਦੇ ਸੀਗੇ। ਸੋ ਦੋਨੋਂ ਕਲਾਸਮੇਟ ਵੀ ਸੀਗੇ ਅਸੀਂ, ਅੱਛੇ ਫਰੈਂਡ ਵੀ ਸੀਗੇ, ਇਕੱਠੇ ਰਲ ਕੇ ਖੱਪ ਪਾਉਂਦੇ ਸੀਗੇ, ਸਾਰੀਆਂ ਸ਼ਰਾਰਤਾਂ, ਮੌਜ ਮਸਤੀ, ਬੰਕ ਵੀ ਕਦੇ ਕਦੇ ਮਾਰੇ ਇਕੱਠੇ ਸਾਰਿਆਂ ਨੇ। ਕਾਫੀ ਸਾਡਾ ਗਰੁੱਪ ਅੱਛਾ ਗਰੁੱਪ ਸੀ, ਵੱਡਾ ਗਰੁੱਪ ਸੀਗਾ। ਮਿਲੇ ਇੱਦਾਂ, ਮੇਰੇ ਪਾਪਾ ਡਾਕਟਰ ਸੀਗੇ, ਹੁਣ ਤਾਂ ਮੇਰੇ ਫਾਦਰ ਨਹੀਂ ਰਹੇ, ਐਕਸਪਾਇਰ ਹੋ ਗਏ। ਅਤੇ ਮੇਰੇ ਪਾਪਾ ਦੇ ਜਿਹੜੇ ਕਾਮਨ ਫਰੈਂਡ ਸੀਗੇ, ਇਹਦੇ ਪਾਪਾ ਦੇ ਵੀ ਫਰੈਂਡ ਸੀਗੇ। ਸੋ ਉਹਨਾਂ ਨੇ ਕਦੇ ਗੱਲ ਕੀਤੀ ਮੇਰੇ ਪਾਪਾ ਨਾਲ ਵੀ ਇੱਦਾਂ ਇੱਦਾਂ ਇੱਕ ਲੜਕੀ ਹੈਗੀ ਆ, ਅੱਛੀ ਹੈ, ਅਤੇ ਦੇਖ ਲਓ ਜੇ ਤੁਸੀਂ ਆਪਣੇ ਬੇਟੇ ਦਾ ਕਰਨਾ ਵੈ। ਮੇਰੇ ਫਾਦਰ ਨੇ ਪਹਿਲੇ ਤਾਂ ਥੋੜ੍ਹਾ ਜਿਹਾ ਯਾਨੀ ਕਿ ਹੈਜ਼ੀਟੇਟ ਹੋਏ ਮੇਰੇ ਪਾਪਾ, ਕਿਉਂਕਿ ਸਾਡਾ ਜਿਹੜਾ ਬੈਕਗਰਾਊਂਡ ਹੈ ਹਿਮਾਚਲੀ ਹੈ, ਅਸੀਂ ਬਾਏ ਓਰੀਜਨ ਹਿਮਾਚਲ ਤੋਂ ਹਾਂ ਅਤੇ ਇਹ ਪੰਜਾਬੀ ਹੈ, ਪੰਜਾਬੀ ਫੈਮਿਲੀ ਤੋਂ ਸ਼ੁਰੂ ਤੋਂ ਬਿਲੋਂਗ ਕਰਦੀ ਸੀ। ਸੋ ਫਿਰ ਵੀ ਗੱਲਬਾਤ ਕਰਦਿਆਂ ਕਰਦਿਆਂ ਮੇਰੇ ਪਾਪਾ ਨੇ ਉਹਨਾਂ ਨੂੰ ਕਿਹਾ ਵੀ ਚਲੋ ਠੀਕ ਹੈ, ਆਪਾਂ ਕਰ ਲੈਂਦੇ, ਕਿਉਂਕਿ ਫੈਮਿਲੀ ਅੱਛੀ ਹੈ, ਕੋਈ ਗੱਲ ਨਹੀਂ।
ਮੈਨੂੰ ਪਹਿਲਾਂ ਪਤਾ ਲੱਗ ਗਿਆ ਸੀਗਾ, ਮੈਨੂੰ ਤਾਂ ਪਤਾ ਲੱਗ ਗਿਆ ਵੀ ਮੇਰੇ ਤੇ ਇਹਦੇ ਰਿਸ਼ਤੇ ਦੀ ਗੱਲ ਚੱਲ ਰਹੀ ਹੈ, ਇਹਨੂੰ ਨਹੀਂ ਸੀ ਪਤਾ। ਸੋ ਮੈਂ ਇਹਨੂੰ ਇੱਕ ਦੋ ਦਿਨਾਂ ਬਾਅਦ ਕਾਲਜ 'ਚ ਹੀ ਦੱਸਿਆ, ਅਤੇ ਜਦੋਂ ਮੈਂ ਦੱਸਿਆ ਪਹਿਲਾਂ ਤਾਂ ਯਕੀਨ ਨਾ ਕਰੇ, ਇਹਨੂੰ ਇੱਦਾਂ ਹੋ ਗਿਆ ਵੀ ਮਜ਼ਾਕ ਕਰਦਾ, ਪਰ ਜਦੋਂ ਇਹਨੂੰ ਪਤਾ ਲੱਗਿਆ ਤਾਂ ਫਿਰ ਇਹਨੇ ਮੈਨੂੰ ਪੁੱਛਿਆ, ਕਹਿੰਦੀ ਸਹੀ ਹੈ? ਮੈਂ ਕਿਹਾ ਭਾਈ ਗੱਲ ਤਾਂ ਇੱਦਾਂ ਹੀ ਹੋ ਰਹੀ ਹੈ, ਜਾ ਕੇ ਪੁੱਛ ਆਪਣੇ ਘਰਦਿਆਂ ਨੂੰ।
ਉਹਦੇ ਕੋਈ ਟੈਨਸ਼ਨ ਜੀ ਨਹੀਂ ਹੋਈ ਵੀ ਯਾਰ ਇਕੱਠੇ ਖੱਪ ਕਰਦੇ ਆ, ਰਾਜ ਖੁੱਲ ਜਾਣੇ ਆ, ਉਹਦੇ ਨਾਲ ਹੀ ਵਿਆਹ ਹੋਣਾ ਆ?
ਟੈਨਸ਼ਨ ਮੈਨੂੰ ਹੱਥਾਂ ਪੈਰਾਂ ਦੀ ਪੈ ਗਈ। ਮੈਂ ਕਿਹਾ ਯਾਰ ਹੁਣ ਇੱਕ ਹੁੰਦਾ ਨਾ ਇੱਕ ਬੈਸਟ ਫਰੈਂਡ ਆ ਜਿਹੜੇ ਤੁਹਾਡੇ, ਜਿਨ੍ਹਾਂ ਨਾਲ ਤੁਸੀਂ ਖੱਪ ਪਾਉਂਦੇ ਹੋ, ਉਹਨਾਂ ਨੂੰ ਤੁਹਾਡੇ ਬੜੇ ਰਾਜ ਪਤਾ ਹੁੰਦੇ ਆ। ਉਹ ਰਾਜ ਕਈ ਵਾਰ ਤੁਹਾਨੂੰ ਡਰਾਉਂਦੇ ਵੀ ਹੈ ਵੀ ਯਾਰ ਨਾ ਹੀ ਕਿਸੇ ਨੂੰ ਪਤਾ ਲੱਗਣ ਤੇ ਅੱਛੀ। ਐਸਾ ਤਾਂ ਬਹੁਤ ਵੱਡਾ ਤਾਂ ਕੁਛ ਨਹੀਂ, ਬਟ ਫਿਰ ਵੀ ਚਾਹੇ ਛੋਟੇ ਛੋਟੇ ਹੀ ਹੋਣ, ਇੱਕ ਹੈਜ਼ੀਟੇਸ਼ਨ ਹੁੰਦੀ ਹੈ ਦਿਲ ਦੇ ਵਿੱਚ। ਫਿਰ ਮੈਂ ਸੋਚਦਾ ਸੀ ਯਾਰ ਇੱਕ ਤਾਂ ਬੈਸਟ ਫਰੈਂਡ ਹੁਣ ਇਹ ਘਰ ਵਾਲੀ ਬਣ ਜਾਏਗੀ ਅਤੇ ਕੱਲ੍ਹ ਨੂੰ ਇਹਨੂੰ ਤਾਂ ਮੇਰੀਆਂ ਕਮੀਆਂ ਪਤਾ ਨੇ, ਤਾਂ ਮੇਰੀ ਦੁੱਖ ਦੀ ਰਗ 'ਤੇ ਹੱਥ ਰੱਖਿਆ ਕਰੇਗੀ ਹਰ ਵਾਰੀ।
ਮਤਲਬ ਜੇ ਲੜਿਆ ਕਰੇਗੀ ਉਦੋਂ ਕਿਹਾ ਕਰੇਗੀ ਤੂੰ ਇਹ ਕਰਦਾ ਹੁੰਦਾ ਸੀ, ਤੂੰ ਉਹਨੂੰ ਬੁਲਾਉਂਦਾ ਸੀ ਜਾਂ ਉਹ ਕਰਦਾ ਸੀ।
ਬਿਲਕੁਲ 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 ਆਹੀ ਡਰ ਸੀਗੇ। ਸੋ ਇਹੀ ਡਰਾਂ ਕਰਕੇ ਮੈਂ ਵੀ ਹੁਣ ਮੈਨੂੰ ਸਮਝ ਨਹੀਂ ਆਉਂਦੀ ਸੀ ਵੀ ਮੈਂ ਖੁਸ਼ ਹੋਵਾਂ ਜਾਂ ਮੈਂ ਸੋਚਾਂ, ਨਾ ਵੀ ਨਹੀਂ ਕਰ ਸਕਦਾ ਸੀਗਾ, ਹਾਂ ਵੀ ਨਹੀਂ ਕਰ ਸਕਦਾ ਸੀ। ਫਿਰ ਕਿਤੇ ਕਿਤੇ ਸੋਚਦਾ ਸੀ ਇਹ ਦੇਖਦਾ ਕੀ ਕਹਿੰਦੀ ਹੈ, ਇਹ ਦੇਖਦਾ ਕੀ ਕਹਿੰਦੀ ਹੈ, ਇਹਦੇ ਕੀ ਵਿਚਾਰ ਆ ਮੇਰੇ ਬਾਰੇ, ਵੀ ਇਹ ਨਾ ਕਰਦੀ ਹੈ ਜਾਂ ਹਾਂ ਕਰਦੀ ਹੈ। ਸੋ ਮਿਲੇ, ਵਿਆਹ ਹੋ ਗਿਆ। ਸੋ
ਮਤਲਬ ਤੁਹਾਡੀ ਦੋਸਤੀ ਹੈ ਜਿਹੜੀ ਉਹ ਪਿਆਰ ਦੇ ਵਿੱਚ ਬਦਲ ਗਈ।
ਹਾਂ, ਪਿਆਰ 'ਚ ਪਹਿਲੇ ਵਿਆਹ 'ਚ ਬਦਲੀ, ਫਿਰ ਪਿਆਰ 'ਚ ਬਦਲੀ, ਸਾਡੇ ਨਾਲ ਪੁੱਠਾ ਹੋਇਆ।
ਨਹੀਂ, ਹਰ ਇੱਕ ਦੀ ਪਿਆਰ 'ਚ ਬਦਲਦੀ ਹੈ, ਤੁਹਾਡੀ ਵਿਆਹ 'ਚ ਬਦਲ ਗਈ।
ਹਾਂ, ਪਹਿਲਾਂ ਸਿੱਧੀ ਵਿਆਹ 'ਚ ਬਦਲ ਗਈ, ਫਿਰ ਪਿਆਰ ਤਾਂ ਤੁਹਾਨੂੰ ਪਤਾ ਹੁਣ ਜੇ ਵਿਆਹ ਹੋ ਗਿਆ ਕਰਨਾ ਹੀ ਪੈਣਾ, ਹੁਣ ਮਜਬੂਰੀ ਬਣ ਗਈ। ਹੁਣ ਜੇ ਢੋਲ ਗਲ ਨੂੰ ਪੈ ਗਿਆ ਤੇ ਹੱਸ ਕੇ ਰੋ ਕੇ ਵਜਾਉਣਾ ਹੀ ਪੈਣਾ।
ਬਿਲਕੁਲ। ਮੈਮ, ਤੁਹਾਡਾ ਕਦੇ ਦਿਮਾਗ 'ਚ ਆਇਆ ਸੀ, ਮਤਲਬ ਮੋਸਟਲੀ ਇੱਦਾਂ ਹੁੰਦਾ ਨਾ ਬੈਸਟ ਫਰੈਂਡ ਆ, ਕਦੇ ਇਹਨਾਂ ਤੇ ਕ੍ਰਸ਼ ਹੈਗਾ ਸੀ ਤੁਹਾਡਾ?
ਨਹੀਂ, ਹੋਰ ਬੜੇ ਮੁੰਡੇ ਸੀ ਕਾਲਜ 'ਚ।
ਭਾਜੀ ਦੇਖ ਲਓ।
ਦੇਖ ਲਓ ਤੁਸੀਂ, ਦੇਖੋ ਮੈਂ ਤਾਂ ਦੇਖ ਹੀ ਰਿਹਾ, ਮੈਂ ਤਾਂ ਪੰਜ ਸਾਲ ਤੋਂ ਚੱਲ ਰਿਹਾ। ਬਈ ਨਹੀਂ ਕ੍ਰਸ਼ ਸੀਗਾ ਤੂੰ ਨਾ ਕਰ ਦਿੰਦੀ, ਅੱਜ ਮੈਂ ਵੀ ਸੁਖੀ ਸੀ, ਤੂੰ ਵੀ ਸੁਖੀ ਸੀ।
ਨਹੀਂ, ਕ੍ਰਸ਼ ਨਹੀਂ, ਇੱਦਾਂ ਦਾ ਸੀਗਾ, ਮਤਲਬ ਕਾਲਜ 'ਚ ਨਾ, ਮਤਲਬ ਜ਼ਿਆਦਾਤਰ ਕੋਐਡ ਕਾਲਜ ਸੀ ਨਾ ਜਿਵੇਂ ਸਾਡਾ, ਬੋਆਇਜ਼ ਜ਼ਿਆਦਾ ਸੀ, ਗਰਲਸ ਬਹੁਤ ਘੱਟ ਸੀਗੀਆਂ।
ਜੀ
ਪਰ ਇਹਨਾਂ ਦਾ ਨਾਮ ਸੀ ਕਾਫੀ ਕਾਲਜ 'ਚ, ਮਤਲਬ ਐਂ ਕਾਲਜ ਪੜ੍ਹਦੇ ਸੀ ਨਾ ਸਾਰੇ, ਸਰਕਾਰ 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 ਕਰਦੇ ਸੀ। ਮੈਂ ਇਸ ਚੀਜ਼ ਤੋਂ ਬੜੀ ਅਟਰੈਕਟ ਹੋਈ ਸੀ, ਮੈਨੂੰ ਥੋੜ੍ਹੀ ਖੁਸ਼ੀ ਵੀ ਹੋਈ ਸੀ ਅੰਦਰੋਂ।
ਜੀ,
ਮੈਂ ਕਿਹਾ ਨਹੀਂ ਯਾਰ, ਬੰਦੇ ਦੀ ਗੱਲਬਾਤ ਤਾਂ ਹੈ। ਇਸ ਬਾਰੇ ਕਦੀ ਸੋਚਿਆ ਨਹੀਂ ਸੀ।
ਵੀ ਹੈ ਨਹੀਂ ਸੀਗੀ ਉਮੀਦ ਕਿ ਇਹਨਾਂ ਨਾਲ ਵਿਆਹ ਹੋ ਜਾਣਾ।
ਨਾ ਨਾ, ਨਹੀਂ ਨਹੀਂ, ਇਸ ਬਾਰੇ ਸੋਚਿਆ ਹੀ ਨਹੀਂ ਸੀ ਕਦੇ।
ਤੇ ਇੱਕ ਹੋਰ, ਜਿੱਦਾਂ ਇਹਨਾਂ ਨੇ ਕਿਹਾ ਕਿ ਸਾਡਾ ਕਲਚਰ ਅਲੱਗ ਸੀ, ਤਾਂ ਸ਼ੁਰੂ ਦੇ ਵਿੱਚ ਐਡਜਸਟ ਕਰਨ 'ਚ ਕੋਈ ਪ੍ਰੋਬਲਮ ਤਾਂ ਨਹੀਂ ਆਈ?
ਨਹੀਂ, ਕਾਫੀ ਡਿਫਰੈਂਸ ਸੀ ਕਲਚਰ ਦਾ ਤਾਂ, ਜਿਵੇਂ ਸਾਡੇ ਪੰਜਾਬੀ ਔਰ ਇੱਧਰ ਮਤਲਬ ਪ- ਪਹਾੜੀ ਹੋ ਗਏ ਨਾ ਜਿਵੇਂ, ਕਾਫੀ ਫਰਕ ਹੁੰਦਾ ਹੈ, ਪਰ ਮੈਂ ਐਡਜਸਟ ਕਰ ਲਿਆ ਸੀਗਾ।
ਕਰਵਾ ਤਾ ਸੀਗਾ, ਕਰਵਾ ਤਾ ਸੀ, ਮੈਂ ਸਿਖਾਇਆ ਸੀ ਇਹਨੂੰ, ਕਰ ਨਹੀਂ ਲਿਆ ਸੀ, ਮੈਂ ਕਰਵਾਇਆ ਇਹਨੂੰ। ਮੈਂ ਪੂਰੀ ਮੈਂ ਪੂਰੀ ਪੂਰੀ ਰਾਤ ਇਹਨੂੰ ਟਿਊਸ਼ਨਸ ਦਿੰਦਾ ਸੀਗਾ, ਇੱਦਾਂ ਕਰਨਾ ਉੱਦਾਂ ਕਰਨਾ।
ਮੰਮੀ ਨੇ ਸਿਖਾਇਆ ਸੀ।
ਮੈਂ ਇਹਨੂੰ ਕਹਿੰਦਾ ਸੀਗਾ ਦੇਖ ਇੱਦਾਂ ਵਾ, ਸਾਡੇ ਵਿੱਚ ਡੇਢ ਦੋ ਸੌ ਬੰਦਾ ਜਦੋਂ ਇਕੱਠਾ ਹੁੰਦਾ, ਸਭ ਦੇ ਪੈਰੀ ਹੱਥ ਲਾਉਣਾ ਵਾਰੀ ਵਾਰੀ ਵਾਰੀ, ਭਾਵੇਂ ਤੈਨੂੰ ਨਹੀਂ ਵੀ ਪਤਾ ਕਿਹੜੀ ਚਾਚੀ ਕਿਹੜੀ ਤਾਈ ਕਿਹੜੀ ਮਾਸੀ ਕੀ ਆ, ਪਰ ਤੂੰ ਹੱਥ ਲਾਉਣਾ ਅਤੇ ਮੂਵ ਮੈਂ ਕੋਈ ਨਹੀਂ ਲਾਉਣੀ ਸ਼ਾਮ ਨੂੰ ਤੇਰੀ ਪਿੱਠ 'ਤੇ, ਤੂੰ ਕਹੇਂਗੀ ਵੀ ਮੇਰੀ ਪਿੱਠ 'ਤੇ ਮੂਵ ਲਾ ਦਿਉ। ਮੈਂ ਕਿਹਾ ਪੈਰੀ ਹੱਥ ਸਭ ਦੇ ਲਾਉਣਾ ਪੈਣਾ। ਪਹਿਲਾਂ ਸੋਚਦੀ ਸੀ ਯਾਰ ਇੰਨੇ ਬੰਦਿਆਂ ਦੇ ਪੈਰੀ ਹੱਥ, ਮੈਂ ਕਿਹਾ ਹੋਰ ਤੂੰ ਕੀ ਚਾਹੁੰਦੀ ਆ, ਤੂੰ ਇੱਦਾਂ ਕਰਦੇ ਇੱਕ ਦੋ ਨੂੰ ਬਾਕੀ ਕਾਪੀ ਕਰ ਦਿਉ ਸਾਰਿਆਂ ਨੂੰ। ਮੈਂ ਕਿਹਾ ਇੱਦਾਂ ਕੁਛ ਨਹੀਂ ਹੋਣਾ, ਲਾਉਣੇ ਪੈਣੇ ਆ। ਸਿਖਾਉਂਦਾ ਸੀ ਮੈਂ, ਇਹਨੇ ਕੁਛ ਨਹੀਂ, ਮੈਂ ਸਿਖਾਇਆ, ਇਹਦਾ ਕ੍ਰੈਡਿਟ ਮੈਨੂੰ ਜਾਂਦਾ।
ਗੁਰੂ ਦਕਸ਼ਨਾ ਦਿੱਤੀ?
ਨਹੀਂ ਜੀ, ਮੰਮੀ ਨੇ ਸਿਖਾਇਆ, ਇਹਨਾਂ ਨੇ ਕੁਝ ਨਹੀਂ ਸਿਖਾਇਆ।
ਆਹ ਹਾਲ ਹੈ, ਆਹ ਹਾਲ ਹੈ।
ਭਾਜੀ ਮੁੱਕਰ ਗਿਆ ਤੁਹਾਡਾ।
ਇਹੀ ਤਾਂ ਇਹਦੀਆਂ ਮਾੜੀਆਂ ਨੀਤਾਂ ਨੇ। ਜਦੋਂ ਮੈਂ ਕੁਛ ਸਿਖਾਉਂਦਾ ਵਾਂ ਤਾਂ ਵੀ ਮੁੱਕਰ ਗਈ ਆ, ਮੂੰਹ 'ਤੇ ਮੁੱਕਰ ਗਈ ਆ। ਹੁਣ ਮੈਂ ਹੀ ਇਹਨੂੰ ਸਾਰਾ ਸਿਖਾਇਆ, ਨਹੀਂ ਤਾਂ ਇਹਨੇ ਇੱਦਾਂ ਹੁਣ ਨੂੰ ਇਹਦੀ ਮੇਰੀ ਮੰਮੀ ਨਾਲ ਬਣ ਸਕਦੀ ਸੀ? ਬਣਦੀ ਹੈ? ਨਹੀਂ ਬਣ ਸਕਦੀ ਕਿਸੇ ਦੀ। ਇਹਨੂੰ ਮੈਂ ਸਿਖਾਉਂਦਾ ਸੀ, ਇਹਨੂੰ ਮੈਂ ਦੱਸਦਾ ਸੀਗਾ ਵੀ ਕਿੱਦਾਂ ਜਾਈਦਾ, ਕਿੱਦਾਂ ਹਿਮਾਚਲੀ ਕਲਚਰ ਹੈਗਾ ਵਾ। ਅਸੀਂ ਤਾਂ ਨੀਚੇ ਬਹਿ ਕੇ ਰੋਟੀ ਖਾਣ ਵਾਲਿਆਂ 'ਚੋਂ ਆ। ਪਹਾੜੀ ਕਲਚਰ ਦੇ ਵਿੱਚ ਨੀਚੇ ਪੰਗਤ ਦੇ ਵਿੱਚ ਬਿਠਾ ਕੇ ਜਿੱਦਾਂ ਹੱਥ ਨਾਲ ਪੱਤਿਆਂ 'ਚ ਰੋਟੀ ਖਵਾਉਂਦੀ। ਇਹਨੂੰ ਪੁੱਛੋ ਹੁਣ ਵੀ ਖਾਂਦੀ ਹੈ? ਹੁਣ ਤੱਕ ਤਾਂ ਖਾਂਦੀ ਨਹੀਂ ਇਹ। ਇਹਨੂੰ ਚਮਚ ਲਿਆ ਕੇ ਦੇਣਾ ਪੈਂਦਾ ਸਪੈਸ਼ਲੀ। ਸਾਰੇ ਮੈਨੂੰ ਕਹਿੰਦੇ ਹਾਂ ਲੱਗਦਾ ਕੈਨੇਡਾ ਤੋਂ ਲਿਆਇਆ ਵਾ। ਮੈਂ ਕਿਹਾ ਭਾਈ ਹੁਣ ਕੀ ਕਰਾਂ, ਮਾੜੀ ਮੋਟੀ ਮਾੜਾ ਮੋਟਾ ਇਹ ਐਡਜਸਟ ਕਰਦੀ, ਮਾੜਾ ਮੋਟਾ ਤੁਸੀਂ ਕਰ ਲਓ, ਰਲ ਮਿਲ ਕੇ ਗੱਡੀ ਚੱਲੀ ਜਾਂਦੀ ਹੈ। ਬਾਕੀ ਠੀਕ ਹੈ।
ਭਾਜੀ, ਜਿੱਦਾਂ ਇਹਨਾਂ ਨੇ ਕਿਹਾ ਨਾ ਕਿ ਮਤਲਬ ਜਿੰਨਾ ਇਹ ਮੰਮੀ ਮੰਮੀ ਕਰ ਰਹੀ ਹੈ, ਬਣਦੀ ਬਹੁਤ ਹੈ ਲੱਗਦਾ।
ਹਾਂ ਬਣਦੀ ਹੈ। ਹੁਣ
ਕਦੇ ਰਲ ਕੇ ਤੁਹਾਡੇ ਤੇ ਭਾਰੀ ਤਾਂ ਨਹੀਂ ਪਏ?
ਪਏ ਆ ਕਾਫੀ ਵਾਰੀ।
ਪੈਂਦੇ ਜਦੋਂ ਭਾਰੀ ਪੈਂਦੇ ਆਪਾਂ ਨਿਕਲ ਜਾਈਦਾ ਬਾਹਰ। ਹੁਣ ਕੀ ਕਰੇ, ਇਕੱਲਾ ਬੰਦਾ ਵਾਂ ਅਤੇ ਮੈਂ ਸੋਚਦਾ ਚਲੋ ਕੋਈ ਗੱਲ ਨਹੀਂ, ਮੇਨ ਇਹਨਾਂ ਦੀ ਬਣਨੀ ਚਾਹੀਦੀ ਹੈ, ਸਾਡੀ ਬਣੇ ਨਾ ਬਣੇ।
ਜੀ ਜੇ ਗੱਲ ਕੀਤੀ ਜਾਵੇ ਮੈਮ, ਜਿੱਦਾਂ ਰੀਲ ਦੇ ਵਿੱਚ ਤੁਸੀਂ ਪੂਰੀ ਇਹਨਾਂ ਤੇ ਆਪਣਾ ਰੋਹਬ ਪਾ ਕੇ ਰੱਖਿਆ ਹੈ ਪੂਰਾ, ਵੀ ਥੱਪੜ ਥੱਪੜ ਪੂਰੇ ਲਾਉਣੇ, ਪੂਰੀ ਕੁੱਟ ਕੁੱਟਮਾਰ ਕਰਦੇ ਹੋ, real life 'ਚ ਵੀ ਕਰਦੇ ਹੋ?
ਉੱਦਾਂ ਤਾਂ ਇਹ ਹੱਥ ਨਹੀਂ ਆਉਂਦੇ, ਵੀਡੀਓਜ਼ 'ਚ ਹੀ ਕਾਬੂ ਕਰ ਲਈਦਾ। ਫਿਰ ਮੈਂ ਨਾ ਜਾਣ ਕੇ ਚਾਰ ਚਾਰ ਟੇਕ ਲੈਂਦੀ ਹਾਂ, ਫਿਰ ਕਹੋਗੇ ਨਹੀਂ ਵਧੀਆ ਨਹੀਂ ਬਣੀ, ਦੁਬਾਰਾ ਬਣਾ। ਫਿਰ ਮੈਂ ਜ਼ੋਰ ਜ਼ੋਰ ਦੀ ਮਾਰਦੀ ਹਾਂ।
ਉਹਦੇ 'ਚ ਹੀ ਪੂਰਾ ਬਦਲਾ ਲੈ ਲੈਂਦੀ ਹੈ। ਇਹਨੂੰ ਜਿੱਥੇ ਕਹਿ ਤਾ ਨਾ ਵੀ ਤੇਰੇ ਮੇਰੇ ਮੁੱਕੀ ਮਾਰਨ ਵਾਲਾ ਸ਼ਾਟ ਹੈਗਾ ਵਾ, ਖੁਸ਼ ਹੋ ਗਏ ਫਿਰ ਤਾਂ ਲੈ ਜ਼ੋਰ ਜ਼ੋਰ ਦੀ। ਮੈਂ ਕਹਿੰਦਾ ਯਾਰ ਕਈ ਵਾਰੀ ਕਹਿੰਦਾ ਹੌਲੀ ਮਾਰ ਲੈ, ਅੱਛਾ ਕੋਈ ਗੱਲ ਨਹੀਂ ਦੁਬਾਰਾ ਕਰੋ, ਫਿਰ ਜਾਣ ਕੇ ਮੁੱਕਾ ਮਾਰੂਗੀ। ਕੋਈ ਚੀਜ਼ ਮਾਰਨ ਕੁੱਟਣ ਵਾਲਾ ਹੋਵੇ ਫਿਰ ਤਾਂ ਬਹੁਤ ਦਿਲੀ ਐ ਰੂਹ ਲਾ ਕੇ ਕੰਮ ਕਰਦੀ ਹੈ। ਉੱਦਾਂ ਕੋਈ ਹੋਵੇ ਫਿਰ ਕਹੂਗੀ ਦੁਬਾਰਾ ਦੱਸਣਾ ਇੱਕ ਵਾਰੀ, ਮੈਨੂੰ ਦੁਬਾਰਾ ਦੱਸਣਾ। ਇਹਨੂੰ ਦੱਸਦੇ ਦੱਸਦੇ ਕਈ ਵਾਰੀ ਮੈਂ ਹੀ ਭੁੱਲ ਜਾਂਦਾ ਯਾਰ ਮੈਂ ਕੀ ਥੀਮ ਰੱਖੀ ਸੀਗੀ, ਮੈਂ ਭੁੱਲ ਹੀ ਜਾਂਦਾ।
ਸ਼ੁਰੂਆਤ ਕਿਵੇਂ ਹੋਈ ਸੀ ਵੀਡੀਓਜ਼ ਬਣਾਉਣ ਦੀ?
ਵੀਡੀਓ ਦੀ ਸ਼ੁਰੂਆਤ ਇੱਦਾਂ ਹੀ, ਪਹਿਲੇ ਟਿਕਟੋਕ 'ਤੇ ਹਲਕੀ ਫੁਲਕੀ ਰੀਲਸ ਬਣਾਉਂਦੀ ਸੀਗੀ, ਇਹਨੂੰ ਸ਼ੌਂਕ ਸੀਗਾ, ਮੈਨੂੰ ਵੀ ਸੀਗਾ, ਬਟ ਮੈਂ ਇੱਦਾਂ ਨਹੀਂ, ਮਤਲਬ ਇੱਦਾਂ ਨਹੀਂ ਬਣਾਉਂਦਾ ਸੀਗਾ। ਮੈਨੂੰ ਸੀਗਾ ਤਾਂ ਸੀ ਸ਼ੌਂਕ ਸ਼ੌਂਕ ਪੂਰਾ। ਇੱਕ ਵਾਰੀ ਮੈਂ ਇਹਨੂੰ ਫਿਰ ਅੱਧੀ ਬੈਠੇ ਬੈਠੇ ਗੱਲ ਕੀਤੀ, ਮੈਂ ਕਿਹਾ ਯਾਰ ਆਪਾਂ ਕਿਉਂ ਨਾ ਫਨੀ ਰੀਲਸ ਬਣਾਇਆ ਕਰੀਏ। ਇੱਕ ਦੋ ਬਣਾਈਆਂ, ਫਿਰ ਤੁਹਾਡੇ ਵਰਗਿਆਂ ਨੇ ਦੋ ਚਾਰਾਂ ਨੇ ਪੰਪ ਦੇ ਦਿੱਤਾ, ਚੱਕ ਸਰਕਾਰ, ਓਏ ਸਰਕਾਰ ਚੱਕਦੇ ਚੱਕਦੇ ਨੱਪਦੇ ਕਿੱਲੀ, ਬਹੁਤ ਵਧੀਆ ਹੁੰਦੀ, ਬਹੁਤ ਵਧੀਆ ਹੁੰਦੀ। ਫਿਰ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਯਾਰ ਵਾਕਈ ਵਧੀਆ ਹੁੰਦੀਆਂ? ਕਹਿੰਦੀ ਯਾਰ ਮੈਨੂੰ ਵੀ ਦੋ ਚਾਰ ਕਹਿੰਦੇ ਠੀਕ ਹੁੰਦੀਆਂ। ਮੈਂ ਕਿਹਾ ਚੱਲ ਫਿਰ ਬਣਾ ਲਿਆ ਕਰਾਂਗੇ ਯਾਰ, ਫਰੀ ਟਾਈਮ ਦੇ ਵਿੱਚ ਹੁਣ ਬਣਾ ਲੈਂਦੇ ਹਾਂ। ਫਿਰ ਹੌਲੀ ਹੌਲੀ ਕਰਦੇ ਵਲੋਗਿੰਗ 'ਚ ਆ ਗਏ, ਵਲੋਗਸ ਵੀ ਬਣਾਉਣ ਲੱਗ ਗਏ। ਸਾਡੇ ਜਿਹੜੇ ਵਲੋਗਸ ਆ ਉਹ ਵੀ ਕੰਸਟਰਕਟਡ ਹੁੰਦੇ ਨੇ, ਫਨੀ ਬਣਾਉਣ ਦੀ ਕੋਸ਼ਿਸ਼ ਕਰੀਦੀ, ਐਂਟਰਟੇਨਿੰਗ, ਕਿਉਂਕਿ ਜਿਹੜੇ ਰੀਅਲ ਵਲੋਗਸ ਆਪਾਂ ਕਹਿ ਦਈਏ ਉਹ ਨਹੀਂ ਆਪਾਂ ਬਣਾ ਸਕਦੇ ਵੀ ਹੁਣ ਖਾ ਰਹੇ ਹਾਂ, ਹੁਣ ਜਾ ਰਹੇ ਹਾਂ, ਆ ਰਹੇ ਹਾਂ, ਆਹ ਪਾ ਰਹੇ ਹਾਂ, ਕਿਉਂਕਿ ਮੀਡੀਓਕਰ ਫੈਮਿਲੀਜ਼ ਦੇ ਵਿੱਚ ਸੇਮ ਰੂਟੀਨ ਹੁੰਦਾ, ਸੇਮ ਲਾਈਫ ਸਟਾਈਲ ਹੁੰਦਾ, ਕੀ ਖਾ ਰਹੇ ਹਾਂ, ਕੀ ਪਾ ਰਹੇ ਹਾਂ। ਮੈਨੂੰ ਨਹੀਂ ਲੱਗਦਾ ਵੀ ਕਿਸੇ ਨੂੰ ਇਹ ਦਿਲਚਸਪੀ ਹੈਗੀ ਵੀ ਹੈ ਕਿ ਤੁਸੀਂ ਕੀ ਕਰ ਰਹੇ ਹੋ, ਕੀ ਖਾ ਰਹੇ ਹੋ, ਕੀ ਪਾ ਰਹੇ ਹੋ। ਸੋ ਬਸ ਉਹਦੇ ਵਿੱਚ ਹੀ ਆਪਾਂ ਐਂਟਰਟੇਨਿੰਗ ਦੇ ਵਿੱਚ ਕੰਸਟਰਕਟਡ ਵਲੋਗ ਬਣਾਈਦਾ ਵਾ। ਹੰਡਰਡ ਪਰਸੈਂਟ ਰੀਅਲ ਨਹੀਂ ਹੁੰਦਾ, ਫਿਫਟੀ ਪਰਸੈਂਟ ਕਈ ਵਾਰੀ ਰੀਅਲ ਮੈਟਰ ਹੁੰਦਾ ਵਾ ਜੋ ਅਸੀਂ ਦਿਖਾਉਣਾ ਚਾਹੁੰਦੇ ਹਾਂ। ਕਹਿਣ ਦਾ ਮਤਲਬ ਪੂਰਾ ਸੂਰਾ ਜੇ ਅਸੀਂ ਗੱਲ ਕੰਪਲੀਟ ਕਰਾਂ ਮੈਂ, ਜੋ ਅਸੀਂ ਦਿਖਾਉਣਾ ਚਾਹੁੰਦੇ ਹਾਂ ਉਹੀ ਦਿਖਾਉਂਦੇ ਹਾਂ। ਉਸ ਤੋਂ ਇਲਾਵਾ ਰੀਅਲ ਹੰਡਰਡ ਪਰਸੈਂਟ ਨਹੀਂ ਹੁੰਦਾ, ਕੰਸਟਰਕਟਡ ਵਲੋਗਸ ਹੁੰਦਾ, ਐਂਟਰਟੇਨਿੰਗ ਬਣਾਈਦਾ।
ਉਹੀ ਸਰਕਾਰ ਨਾਮ ਹੀ ਕਿਉਂ ਰੱਖਿਆ, ਕੀ ਸੋਚ ਕੇ ਰੱਖਿਆ?
ਓਏ ਸਰਕਾਰ ਇੱਦਾਂ ਕਾਲਜ ਦੇ ਵਿੱਚ ਜਾਂਦੇ ਸੀਗੇ, ਫਰੈਂਡਸ ਦੂਰੋਂ ਆਵਾਜ਼ ਮਾਰਦੇ ਸੀ, ਓਏ ਸਰਕਾਰ, ਓਏ ਸਰ। ਕਈ ਵਾਰੀ ਮੈਡਮ ਵੀ ਕਹਿੰਦੀ ਸੀ ਤੇਰੇ ਨਾ ਕਾਲਜ ਦੇ ਵਿੱਚ ਆਵਾਜ਼ਾਂ ਬਹੁਤ ਆਉਂਦੀਆਂ, ਆਪਣੇ ਫਰੈਂਡਸ ਨੂੰ ਕਿਹਾ ਕਰ ਥੋੜ੍ਹਾ ਸਾਈਡ 'ਤੇ ਬੈਠਿਆ ਕਰੋ, ਨਾਲੇ ਹੌਲੀ ਬੋਲਿਆ ਕਰੋ। ਕਈ ਵਾਰੀ ਕਲਾਸ ਦੇ ਬਾਹਰ ਵੀ ਬੈਠਾ ਹੁੰਦਾ, ਮੁੰਡੇ ਮੁੰਡੇ ਉੱਦਾਂ ਹੀ ਜਿੱਦਾਂ ਖੱਪ ਕਰਦੇ ਆ, ਅਤੇ ਸਾਰਿਆਂ ਨੇ ਓਏ ਸਰਕਾਰ, ਓਏ ਸਰਕਾਰ। ਫਿਰ ਉਹਦੇ ਮਾਇੰਡ 'ਚ ਕਲਿੱਕ ਕੀਤਾ, ਮੈਂ ਕਿਹਾ ਯਾਰ ਕਿਉਂ ਨਾ ਉਹੀ ਨਾਮ ਰੱਖਾਂ ਜੋ ਸਭ ਦੀ ਜ਼ੁਬਾਨ 'ਤੇ ਜਲਦੀ ਚੜ੍ਹਦਾ। ਸੋ ਓਏ ਸਰਕਾਰ, ਅਤੇ ਓਏ ਸਰਕਾਰ ਤੋਂ YouTube channel ਸ਼ੁਰੂ ਕੀਤਾ। ਸੋ ਅੱਜ ਕੰਮ ਕਰ ਰਹੇ ਹਾਂ ਛੋਟਾ ਮੋਟਾ।
ਜੀ, ਤਾਂ ਫਿਰ ਇਹ ਤੁਹਾਡੇ ਵੀ ਸਰਕਾਰ ਨੇ, ਤੁਸੀਂ ਵੀ ਸਰਕਾਰ ਕਹਿ ਕੇ ਬੁਲਾਉਂਦੇ ਹੋ।
ਹਾਂਜੀ। ਹਾਂਜੀ।
ਤੇ ਹੁਣ ਜੇ ਗੱਲ ਕੀਤੀ ਜਾਵੇ ਫਰੈਂਡ ਬੈਸਟ ਫਰੈਂਡ, ਹੁਣ ਬੈਸਟ ਫਰੈਂਡ ਟਾਈਪ ਰਹਿੰਦੇ ਹੋ ਜਾਂ ਫਿਰ ਹਸਬੈਂਡ ਵਾਈਫ ਟਾਈਪ ਰਹਿੰਦੇ ਹੋ?
ਨਹੀਂ, ਹੁਣ ਵੀ ਅਸੀਂ ਫਰੈਂਡਸ ਦੀ ਤਰ੍ਹਾਂ ਹੀ ਇੱਕ ਦੂਜੇ ਨੂੰ ਟਰੀਟ ਕਰੀਦਾ।
ਜੀ, ਮਤਲਬ ਕੁੱਟਮਾਰ ਵੀ ਫਰੈਂਡਸ ਦੀ ਤਰ੍ਹਾਂ ਹੀ ਕਰੀ।
ਹੁਣ ਵੀ। ਹੋਰ ਗੁੱਸੇ 'ਚ ਇਕੱਲੇ 'ਚ ਤਾਂ ਮਾਰ ਦਿੰਨੀ।
ਉੱਦਾਂ ਹੀ ਹੱਸੀ ਮਜ਼ਾਕ, ਯਾਨੀ ਕਿ ਇੱਦਾਂ ਹੀ ਸੋਚਦੇ ਹਾਂ ਵੀ ਇੱਦਾਂ ਹੀ ਲਾਈਫ ਨਿਕਲ ਜੇ ਤਾਂ ਠੀਕ ਹੈ। ਲੜਾਈ ਝਗੜਾ ਵੀ ਜ਼ਰੂਰੀ ਹੈ ਲਾਈਫ ਦੇ ਵਿੱਚ, ਰੁੱਸਣਾ ਮਨਾਉਣਾ ਵੀ ਬਹੁਤ ਜ਼ਰੂਰੀ ਹੈ, ਇੱਕ ਦੂਜੇ ਦੀ ਇੰਪੋਰਟੈਂਸ ਪਤਾ ਲੱਗਦੀ ਰਹਿੰਦੀ ਹੈ। ਰਿਲੇਸ਼ਨ ਦੇ ਵਿੱਚ ਚੌਵੀ ਘੰਟੇ ਤੁਸੀਂ ਕਿਸੇ ਨੂੰ ਪੈਂਪਰ ਵੀ ਨਹੀਂ ਕਰ ਸਕਦੇ, ਇਹ ਵੀ ਇੱਕ ਸੱਚ ਹੈਗਾ ਵਾ। ਚੌਵੀ ਘੰਟੇ ਤੁਸੀਂ ਕਿਸੇ ਨਾਲ ਬਹੁਤ ਖੁਸ਼ ਵੀ ਨਹੀਂ ਰਹਿ ਸਕਦੇ, ਇਹ ਵੀ ਇੱਕ ਸੱਚ ਹੈ। ਸੋ ਰੁੱਸਣਾ ਮਨਾਉਣਾ, ਲੜਾਈ ਝਗੜਾ ਮਾੜਾ ਮੋਟਾ, ਹਾਂ ਇੱਕ ਲਿਮਿਟ ਦੇ ਵਿੱਚ ਹੋਣਾ ਚਾਹੀਦਾ ਵਾ। ਹਰ ਚੀਜ਼ ਲਿਮਿਟ 'ਚ ਹੋਵੇ ਅੱਛੀ ਲੱਗਦੀ ਹੈ।
ਜੇ ਗੱਲ ਕੀਤੀ ਜਾਵੇ ਰੁੱਸਣ ਮਨਾਉਣ ਦੀ, ਮਨਾਉਂਦਾ ਕੌਣ ਹੈ ਤੇ ਰੁੱਸਦਾ ਕੌਣ ਹੈ?
ਇਹੀ ਰੁੱਸਦੀ ਹੈ, ਫਿਰ ਆਪ ਹੀ ਮੰਨ ਜਾਂਦੀ ਹੈ।
ਹਾਂ, ਮੈਂ ਜ਼ਿਆਦਾ ਰੁੱਸਦੀ ਹਾਂ, ਮੈਨੂੰ ਛੋਟੀ ਛੋਟੀ ਗੱਲ ਤੇ ਮੈਂ ਰੁੱਸ ਕੇ ਬਹਿ ਜਾਂਦੀ, ਪਰ ਮਨਾ ਲੈਂਦੇ ਨੇ।
ਕਦੇ ਐਂ ਤਾਂ ਨਹੀਂ ਹੋਇਆ ਵੀ ਤੁਹਾਨੂੰ ਉਮੀਦ ਹੋਵੇ ਵੀ ਮਨਾ ਲੈਣ, ਇਹਨਾਂ ਨੇ ਮਨਾਇਆ ਹੀ ਨਾ ਹੋਵੇ?
ਹੁੰਦਾ ਕਦੀ ਕਦੀ, ਪਰ ਆਲਮੋਸਟ ਵੈਸੇ ਬੁਲਾ ਹੀ ਲੈਂਦੇ ਨੇ, ਇਹੀ ਪਹਿਲਾਂ ਬੁਲਾ ਲੈਂਦੇ ਨੇ।
ਜੇ ਨਾ ਮਨਾਉਣ ਫਿਰ ਆਪ ਹੀ ਬੋਲ ਪਈਦਾ।
ਹਾਂ, ਫਿਰ ਇੱਕ ਦੋ ਦਿਨ ਵਿੱਚ ਪੈ ਵੀ ਜਾਂਦੇ ਹੈ।
ਇੱਕ ਦੋ ਦਿਨ ਤਾਂ ਫਿਰ ਗੱਲ ਇੱਕ ਦੂਜੇ ਨਾਲ ਗੱਲ ਕਿਵੇਂ ਕਰਦੇ ਹੋ ਜਦੋਂ ਬੋਲਣੋਂ ਹਟ ਜਾਂਦੇ, ਜਿੱਦਾਂ ਇਹਨਾਂ ਨੇ
ਕੀ ਕਰੀਏ ਫਿਰ, ਡਿਮਾਂਡਾਂ ਨਹੀਂ ਪੂਰੀਆਂ ਕਰਾਉਣੀਆਂ।
ਮੰਮੀ ਦੇ ਥਰੂ।
ਕਿਹਾ?
ਐਂਬਰ ਹੈਗੀ ਸਾਡੀ ਡਾਟਰ ਹੈ ਨਾ, ਐਂਬਰ ਜਾਓ ਪਾਪਾ ਸੇ ਪਾਣੀ ਪੁੱਛ ਕੇ ਆਓ। ਫਿਰ ਏਦਾਂ ਗੱਲ ਕਰ ਲਈ।
ਫਿਰ ਲੜਦੇ ਵੀ ਐਂਬਰ ਥਰੂ?
ਨਹੀਂ ਨਹੀਂ, ਲੜ ਤਾਂ ਡਾਇਰੈਕਟ ਲਈਦਾ।
ਲੜ ਤਾਂ ਡਾਇਰੈਕਟ ਲੈਂਦੀ ਹੈ, ਹਮਲੇ ਤਾਂ ਡਾਇਰੈਕਟ ਕਰ ਲੈਂਦੀ ਹੈ ਇਹ। ਮਨਾਉਣ ਵਾਲਾ ਜਿਹੜਾ ਕੰਮ ਹੈ ਨਾ, ਉਹ 'ਚ ਇਹਨੂੰ ਵਿਚੋਲਾ ਚਾਹੀਦਾ ਵੈ। ਲੜਾਈ ਨੂੰ ਤਾਂ ਡਾਇਰੈਕਟ ਹੈ। ਦੱਸੋ ਕਿਤੇ ਪਾਉਣਾ ਕਲੇਸ਼ ਕਲੂਸ਼, ਭੇਜਦੀ ਇਹਨੂੰ ਨਾਲ ਤੁਹਾਡੇ ਪਵਾ।
ਵੈਸੇ ਇਹ ਲੱਗਦਾ ਇਹ ਹੈ ਕਿ ਘੱਟ ਬੋਲਦੇ ਆ ਭਾਜੀ ਤੁਹਾਡੇ ਤੋਂ, ਇਹ ਗੱਲ ਹੈਗੀ ਹੈਗੀ ਘੱਟ ਬੋਲਦੇ ਆ ਮੈਮ ਤੁਹਾਡੇ ਤੋਂ।
ਤੁਸੀਂ ਨਾ ਇਹਦੇ ਦੰਦਾਂ 'ਤੇ ਜਾਓ, ਮੈਨੂੰ ਪਤਾ ਇਹਦੇ ਦੋ ਦੰਦ ਐਕਸਟਰਾ ਹੈਗੇ ਨੇ, ਤੁਸੀਂ ਉਹ ਦੰਦ ਦੇਖ ਕੇ ਨਾ ਸਮਝੋ ਵੀ ਇਹ ਭੋਲੀ ਹੈ। ਇਹਦੇ ਦੰਦ ਹੋਰ ਆ ਦਿਖਾਣ ਦੇ ਤੇ ਖਾਣ ਦੇ ਹੋਰ ਹੈ। ਇਹਦੇ ਭੋਲੇਪਨ 'ਤੇ ਨਾ ਜਾਓ, ਭੋਲੀ ਭੋਲੀ ਕੁਛ ਨਹੀਂ ਹੈਗੀ ਇਹ। ਘੱਟ ਵੀ ਕੋਈ ਨਹੀਂ ਬੋਲਦੀ। ਇੱਦਾਂ ਕਰਾਂਗਾ ਮੈਂ ਕਿਸੇ ਦਿਨ ਜਿੱਦਣ ਬੋਲਦੀ ਹੋਊਗੀ ਨਾ, ਰਿਕਾਰਡਿੰਗ ਕਰਾਂਗਾ, ਫਿਰ ਤੁਸੀਂ ਆਪਣੇ ਚੈਨਲ 'ਤੇ ਬ੍ਰੇਕਿੰਗ ਨਿਊਜ਼ ਚਲਾਈਓ।
ਭਾਜੀ, ਕਿਸ ਤਰ੍ਹਾਂ ਦਾ ਲੰਘ ਰਿਹਾ ਆ ਇਕੱਠਿਆਂ ਦਾ ਸਫ਼ਰ?
ਬਹੁਤ ਵਧੀਆ, ਬਹੁਤ ਵਧੀਆ।
ਬੜਾ ਹੌਲੀ ਬੋਲੇ ਹੋ, ਬਹੁਤ ਵਧੀਆ।
ਸਮਝ ਗਏ ਸਮਝਣ ਵਾਲੇ, ਕੀ ਕਵਾਂ ਹੁਣ ਇਸ ਤੋਂ ਜ਼ਿਆਦਾ।
ਜੇ ਗੱਲ ਕੀਤੀ ਜਾਵੇ, ਭਾਜੀ ਕਹਿੰਦੇ ਹੁੰਦੇ ਨਾ ਕਿ ਅੱਜ ਕੱਲ੍ਹ ਵੀਡੀਓਜ਼ ਦੇ ਵਿੱਚ ਅਕਸਰ ਹੀ ਹੁੰਦਾ ਕਿ ਉਹਦੇ ਵਿੱਚ ਘਰ ਵਾਲਾ ਹਮੇਸ਼ਾ ਘਰ ਵਾਲੇ ਦੇ ਥੱਲੇ ਲੱਗਿਆ ਹੁੰਦਾ ਗਾ, ਤੇ ਤੁਹਾਡੀਆਂ ਵੀ ਰੀਲਜ਼ ਇਸ ਟਾਈਪ ਦੀਆਂ ਹੀ ਹੁੰਦੀਆਂ ਨੇ, real life 'ਚ ਲੱਗੇ ਹੋਏ ਹੋ?
ਨਹੀਂ, ਮੈਂ ਇਸ ਚੀਜ਼ ਨੂੰ ਇੱਦਾਂ ਨਹੀਂ ਲੈਂਦਾ। real life 'ਚ ਥੱਲੇ ਲੱਗਣਾ, ਕਿਹਦੀ ਚੱਲਦੀ ਹੈ ਕਿਹਦੀ ਨਹੀਂ ਚੱਲਦੀ, ਇੱਦਾਂ ਦਾ ਕੁਛ ਮੈਟਰ ਨਹੀਂ ਕਰਦਾ। ਮਿਲ ਜੁਲ ਕੇ ਲਾਈਫ ਚੱਲਣੀ ਚਾਹੀਦੀ ਹੈ। ਸਕੂਟਰ ਦੇ ਦੋ ਟਾਇਰ ਹੁੰਦੇ ਅਤੇ ਇੱਕ ਵੀ ਟਾਇਰ ਜੇ ਪੈਂਚਰ ਹੋਵੇ ਜਾਂ ਨਾ ਹੋਵੇ ਤਾਂ ਸਕੂਟਰ ਨਹੀਂ ਚੱਲ ਸਕਦਾ। ਸੋ ਦੋਨਾਂ ਨੂੰ ਮਿਲ ਜੁਲ ਕੇ ਚਲਾਈ ਦੀ ਹੈ, ਕਦੇ ਉਹਦੀ ਚੱਲਦੀ ਹੈ, ਕਦੇ ਮੇਰੀ ਚੱਲਦੀ ਹੈ। ਜ਼ਿਆਦਾ ਉਹਦੀ ਤਾਂ ਚੱਲਦੀ ਹੈ ਕਿਉਂਕਿ ਪਾਪੀ ਢਿੱਡ ਦਾ ਸਵਾਲ ਆ ਜਿਹੜਾ ਥੋੜ੍ਹਾ ਵੱਡਾ ਹੋ ਗਿਆ ਵਾ, ਕਿਉਂਕਿ ਰੋਟੀ ਖਾਣੀ ਹੁੰਦੀ ਹੈ ਫਿਰ ਅਹਿਸਾਨ ਕਰ ਦਈਦਾ ਕਈ ਵਾਰੀ ਵੀ ਚੱਲ ਕੋਈ ਗੱਲ ਨਹੀਂ, ਤੂੰ ਚਲਾ ਲਾ ਅੱਜ ਆਪਣੀ, ਜੇ ਤੈਨੂੰ ਦੋ ਪਲ ਦੀ ਖੁਸ਼ੀ ਮਿਲਦੀ ਹੈ।
ਭਾਜੀ, ਗੱਲ ਕੀਤੀ ਜਾਵੇ ਨਾ, ਘਰ ਵਾਲੀਆਂ ਵੇਟ ਬੜਾ ਕਰਾਉਂਦੀਆਂ ਨੇ, ਇੱਕ ਮੇਨ ਰੌਲਾ ਇਹ ਹੁੰਦਾ ਕਿ ਮੈਂ ਪਾਵਾਂ ਕੀ, ਤੁਹਾਡੇ ਨਾਲ ਵੀ ਇਹੀ ਹੁੰਦਾ ਗਾ?
ਪਾਵਾਂ ਕੀ? ਇਹਦਾ ਮੇਨ ਰੌਲਾ ਪਾਉਣ ਦਾ ਅਤੇ ਮੇਕਅਪ ਦਾ ਨਹੀਂ ਹੈਗਾ, ਝੂਠ ਨਹੀਂ ਮੈਂ ਕਹੂੰਗਾ। ਇਹਦਾ ਮੇਨ ਰੌਲਾ ਇਹਦੀ ਕੰਘੀ ਦਾ। ਜਿੱਦਣ ਇਹ ਵਾਲ ਵਾਹਣ ਲੱਗ ਗਈ ਨਾ, ਤੁਹਾਡੇ ਚਾਰ ਘੰਟੇ ਪਾਰ ਹੈ। ਤੁਸੀਂ ਸ਼ਾਹਰੁਖ ਖਾਨ ਦੀ ਫਿਲਮ ਲਾ ਲਓ ਕੋਈ, ਆਰਾਮ ਨਾਲ ਦੇਖ ਕੇ ਐਂਡ ਉਂਡ ਕਰ ਲਓ। ਉਸ ਤੋਂ ਬਾਅਦ ਇੱਕ ਅੱਧੀ ਫਿਲਮ ਦਾ ਇੰਟਰਵਲ ਵੀ ਹੋ ਜਾਏਗਾ, ਉਸ ਉਦੋਂ ਤੱਕ ਇਹ ਕੰਘੀ ਕਰਦੀ ਹੋਊਗੀ। ਇਹਦੇ ਵਾਲ ਤਾਂ ਦੇਖੋ, ਐਂ ਲੱਗਦਾ ਨੂਡਲਾਂ ਨੂੰ ਗੁੰਝਲਾਂ ਪੈ ਗਈਆਂ ਹੋਣੀ। ਜਿਹੜੀ ਡੋਰ ਨਹੀਂ ਹੁੰਦੀ ਗੁੱਡੇ ਉਡਾਈ ਦੀ ਹੈ, ਚਰਖੜੀ ਕਰੀ ਦੀ ਆ, ਉਹ ਗੁੱਛੀ ਕਰੀ ਦੀ ਹੈ, ਉੱਦਾਂ ਦੇ ਇਹਦੇ ਵਾਲ ਆ। ਦੋ ਦੋ ਘੰਟੇ ਲਾ ਜਾਂਦੀ ਇਹਨਾਂ ਨੂੰ ਸੁਲਝਾਉਣ ਨੂੰ। ਮੈਨੂੰ ਕਿੰਨੀ ਵਾਰੀ ਕਹਿੰਦਾ ਵੀ ਇਹਨਾਂ ਨੂੰ ਪਹਿਲੇ ਸੰਵਾਰਿਆ ਕਰ, ਜਦੋਂ ਕਿਤੇ ਜਾਣਾ ਹੋਵੇ, ਤੁਸੀਂ ਦੋ ਮਿੰਟ ਰੁਕੋ, ਮੈਂ ਹੁਣੇ ਕੰਘੀ ਕਰਕੇ ਆਈ, ਬਸ ਸਮਝ ਲਓ ਚਾਰ ਘੰਟੇ ਪਾਰ ਹੈ।
ਤੇ ਭਾਜੀ, ਮੇਕਅਪ ਪਿੱਛੇ ਤਾਂ ਨਹੀਂ ਕਦੇ ਰੌਲਾ ਹੋਇਆ, ਜਾਂ ਇੱਦਾਂ ਤਾਂ ਨਹੀਂ ਹੋਇਆ ਵੀ ਗਏ ਹੋਵੋ ਮਾਰਕੀਟ 'ਚ ਤੇ ਕਿਹਾ ਹੋਣਾ ਸੂਟ ਆਹ ਲੈਣਾ, ਉਹ ਲੈਣਾ, ਇੱਦਾਂ ਦਾ ਹੋਇਆ?
ਨਹੀਂ, ਇਹ ਮੇਰੇ ਨਾਲ ਮਾਰਕੀਟ ਜਾਂਦੀ ਨਹੀਂ, ਕਿਉਂਕਿ ਇਹਨੂੰ ਮੈਂ ਜਦੋਂ ਮਾਰਕੀਟ 'ਚ ਜਾਂਦਾ ਨਾ, ਮੈਂ ਮੈਨੂੰ ਖੜ੍ਹਨਾ ਪਸੰਦ ਨਹੀਂ ਹੈਗਾ। ਇਹਦਾ ਤਾਂ ਬਸ ਪਹਿਲੀ ਗੱਲ ਤਾਂ ਇਹਦੇ ਨਾਲ ਜਾਵੇ ਕੌਣ? ਇਹ ਤਾਂ ਮੈਨੂੰ ਇੱਦਾਂ ਫੀਲ ਕਰਾਉਂਦੀ ਆ ਵੀ ਮੈਂ ਸੋਚਦਾ ਵੀ ਦੁਕਾਨ ਵਾਲਾ ਹੁਣ ਮੈਨੂੰ ਗਾਲ ਕੱਢੇਗਾ, ਹੁਣ ਗਾਲ ਕੱਢੇਗਾ। ਉਹਨੇ ਕਹਿਣਾ ਮੈਡਮ ਜੀ ਸੱਤ ਸੌ ਰੁਪਏ। ਨੇ ਕਹਿਣਾ ਲੈ ਸੱਤ ਸੌ ਰੁਪਏ, ਪੰਜ ਸੌ ਰੁਪਏ ਲਾਓ। ਨਹੀਂ ਨਹੀਂ ਭਈਆ, ਮੈਂ ਜੇਬ 'ਚ ਹੱਥ ਪਾਇਆ ਹੁੰਦਾ ਪੈਸਿਆਂ ਨੂੰ, ਇਹਨੇ ਮੈਨੂੰ ਹੱਥ ਮੇਰਾ ਇੱਦਾਂ ਫੜ ਲੈਣਾ, ਇੱਕ ਮਿੰਟ ਮੈਂ ਗੱਲ ਕਰ ਰਹੀ ਹਾਂ ਨਾ, ਚੁੱਪ ਰਹੋ, ਚੁੱਪ ਰਹੋ। ਦੁਕਾਨਦਾਰ ਨੇ ਦੇਖੀ, ਉਹਨਾਂ ਨੇ ਕਹਿਣਾ ਨਹੀਂ ਭਾਅ ਜੀ ਪੰਜ ਸੌ, ਪੰਜ ਸੌ। ਫਿਰ ਉਹਨੇ ਮੈਨੂੰ ਕਹਿਣਾ ਭਾਅ ਜੀ ਤੁਸੀਂ ਦੱਸੋ ਪੰਜ ਸੌ ਦੀ ਕੋਈ ਚੀਜ਼ ਆਉਂਦੀ ਹੈ? ਫਿਰ ਮੈਂ ਕਹਿਣਾ ਹਾਂ ਸ਼ਿਵੀ ਪੰਜ। ਇਹਨਾਂ ਨੂੰ ਕੀ ਪਤਾ, ਇਹਨਾਂ ਨੂੰ ਕੀ ਪਤਾ, ਭਾਅ ਜੀ ਤੁਸੀਂ ਦੱਸੋ ਪੰਜ ਸੌ ਦਾ ਦੇਣਾ ਤਾਂ ਮੈਂ ਲੈ ਲੈਂਦੀ ਹਾਂ। ਹੁਣ ਮੈਨੂੰ ਕਈ ਵਾਰ ਇੱਦਾਂ ਲੱਗ ਜਾਂਦਾ ਯਾਰ, ਉਹ ਵੀ ਮੇਰੇ ਵੱਲ ਤਰਸੀਆਂ ਨਿਗਾਹਾਂ ਨਾਲ ਦੇਖਦਾ ਵੀ ਮੈਂ ਮੈਂ ਜੇਬ 'ਚੋਂ ਪੈਸੇ ਕੱਢਾਂ ਕਿ ਨਾ ਕੱਢਾਂ। ਫਿਰ ਮੈਂ ਉਹਨੂੰ ਆ ਕੇ ਹੱਥ ਹੀ ਜੋੜ ਤੇ ਕਈ ਵਾਰੀ ਮੈਂ ਕਿਹਾ ਭਾਈ ਮੈਂ ਨਹੀਂ ਤੇਰੇ ਨਾਲ ਜਾਣਾ, ਤੂੰ ਤਾਂ ਬੇਇੱਜ਼ਤੀ ਕਰਾ ਦਿੰਦੀ ਹੈ। ਇਹ ਤਿੰਨ ਸੌ ਦੀ ਚੀਜ਼ ਪੰਜਾਹ ਰੁਪਏ 'ਚ ਲੈਣ ਨੂੰ ਫਿਰਦੀ ਆ, ਕੌਣ ਦੇਗਾ ਉਹਨੂੰ ਤਿੰਨ ਸੌ ਦੀ ਚੀਜ਼ ਪੰਜਾਹ 'ਚ? ਇੱਦਾਂ ਦਾ ਕਰਦੀ
ਤੁਹਾਡਾ ਫਾਇਦਾ ਹੀ ਕਰਾ ਰਹੀ ਹੈ ਭਾਜੀ, ਇੱਕ ਪਾਸੇ ਜੇ ਦੇਖਿਆ ਜਾਵੇ ਤੁਹਾਡੇ ਘੱਟ ਪੈਸੇ ਲਵਾ ਰਹੀ ਹੈ।
ਉਹ, ਪਰ ਇੱਦਾਂ ਬੇਇੱਜ਼ਤੀ ਨਹੀਂ ਨਾ ਕਰਾਉਣੀ। ਅਗਲਾ ਤਾਂ ਮੇਰੇ ਵੱਲ ਦੇਖਦਾ ਵਾ ਵੀ ਖੋਰੇ ਇਹੀ ਨਹੀਂ ਪੈਸੇ ਕੱਢਣਾ ਚਾਹੁੰਦਾ। ਮੈਂ ਜੇਬ 'ਚ ਹੱਥ ਪਾਇਆ ਹੁੰਦਾ, ਇਹਨੇ ਮੇਰਾ ਹੱਥ ਫੜਿਆ ਹੁੰਦਾ, ਇਹ ਕਹੂਗੀ ਨਾ ਨਾ ਮੈਂ ਆਪੇ ਹੀ ਕਰੂੰਗੀ। ਕਈ ਵਾਰੀ ਤਾਂ ਅਗਲੇ ਗੁੱਸੇ 'ਚ ਹੀ ਦੇ ਦਿੰਦੇ ਨੇ, ਉਹ ਭਾਈ ਤੂੰ ਜਾ, ਤੇਰੇ ਕਰਕੇ ਸਾਡੇ ਬਾਕੀ ਗਾਹਕ ਨਾ ਜਿਹੜੀ ਚੀਜ਼ ਸੱਤ ਸੌ ਦੀ ਹੈਗੀ ਉਹਨੂੰ ਵੀ ਉਹ ਵੀ ਪੰਜ ਸੌ ਰੁਪਏ ਦੇਣ ਲੱਗ ਜਾਣਗੇ, ਤੂੰ ਹੀ ਲੈ ਜਾ, ਜਾ ਤੂੰ ਲੈ ਜਾ ਭਾਈ।
ਇੱਦਾਂ ਹੀ ਹੁੰਦਾ?
ਇੱਦਾਂ ਤਾਂ ਕੋਈ ਨਹੀਂ ਹੁੰਦਾ, ਮੇਰੀ ਸ਼ਕਲ ਦੇਖ ਕੇ ਉਹਨੂੰ ਲੱਗਦਾ ਇੱਦਾਂ ਹੁੰਦਾ ਹੋਏਗਾ। ਬਾ ਬਾਕੀ ਸ਼ੋਪਿੰਗ ਕਰਨੀ ਹੋਵੇ ਤਾਂ ਨਾ ਬਾਰਗਨਿੰਗ ਕਰਨੀ ਪੈਂਦੀ, ਮਜ਼ਾ ਤਾਂ ਹੀ ਆਉਂਦਾ।
ਉਹ ਸ਼ਕਲ ਤੇ ਨਾ
ਬਿਲਕੁਲ।
ਤੁਹਾਨੂੰ ਜ਼ਿਆਦਾ ਪਤਾ ਹੋਣਾ ਹੈ।
ਹਾਂਜੀ ਹਾਂਜੀ, ਉਹ ਤਾਂ ਹੈਗਾ ਹੀ ਆ। ਹੁਣ ਕੁੜੀਆਂ ਨੂੰ ਤਾਂ ਜਿੰਨਾ ਚਿਰ ਨਾ ਕਰੀ ਉਨਾ ਚਿਰ ਮਜ਼ਾ ਹੀ ਨਹੀਂ ਆਉਂਦਾ ਕੁਛ।
ਹਰ ਕੋਈ ਕਰਦਾ।
ਠੀਕ ਹੈ, ਪਰ ਇੰਨਾ ਵੀ ਨਹੀਂ ਹੋਣਾ ਚਾਹੀਦਾ ਵੀ ਅਗਲਾ ਤੁਹਾਨੂੰ ਕਹੇ ਐਂ ਕਰੋ ਚੀਜ਼ ਮੇਰੇ ਪੱਲਿਓਂ ਲੈ ਜਾਓ ਤੇ ਨਾਲ ਦਸ ਰੁਪਏ ਹੋਰ ਲੈ ਜਾਓ, ਟੋਫੀਆਂ ਵੀ ਖਾ ਲਿਓ। ਇਹ ਤਾਂ ਉੱਦਾਂ ਦੇ ਕੰਮ ਕਰਦੀ ਹੈ, ਇੰਨਾ ਵੀ ਨਹੀਂ ਨਾ ਹੋਣਾ ਚਾਹੀਦਾ।
ਭਾਜੀ, ਤੁਹਾਡੇ ਅਸੀਂ ਵੀਡੀਓਜ਼ ਬੜੀਆਂ ਦੇਖੀਆਂ ਗਈਆਂ ਫਨੀ, ਤਾਂ ਹੁਣ ਸਾਨੂੰ ਕੁਝ ਲਾਈਵ ਕਰਕੇ ਦਿਖਾ ਦਿਓ।
ਲਾਈਵ ਮੈਂ ਤਾਂ ਕਰ ਲੂੰਗਾ, ਇਹਨੂੰ ਪੁੱਛੋ ਕਰ ਲੂਗੀ।
ਕਰ ਲਓਗੇ?
ਲੈ ਲਾਂਗੀ, ਦੋ ਚਾਰ ਟੇਕ ਹੀ ਲੈਣੇ ਆ।
ਹਾਂ, ਕੋਈ ਪ੍ਰੋਬਲਮ ਨਹੀਂ, ਦੋ ਦੀ ਜਗ੍ਹਾ ਪੰਜ ਟੇਕ ਲਓ, ਬਟ ਕਰਕੇ ਦਿਖਾਓ। ਭਾਜੀ, ਕੁੱਟਣ ਵਾਲਾ ਕਰਾ ਲਈਏ?
ਠੀਕ ਹੈ। ਨਹੀਂ, ਕੁੱਟਣ ਵਾਲਾ ਅੱਜ ਤਾਂ ਰਹਿਣ ਦੋ, ਕਿਤੇ ਤਾਂ ਹੋ ਲੈਣ ਦੋ, ਹੋਰ ਇੱਜ਼ਤ ਬਣੀ ਰਹਿਣ ਦੋ।
ਇੱਜ਼ਤ ਬਣੀ ਰਹਿਣ ਦਿਓ। ਚਲੋ ਜੀ, ਤੁਹਾਡੇ ਨੇੜੇ ਹੋ ਜਾਓ।
ਚਲੋ
ਕਿਹੜਾ?
ਪਿੰਕ ਨੋਟ ਵਾਲਾ, ਪਿੰਕ ਨੋਟ ਵਾਲਾ ਕਰ ਲੈਂਦੇ ਆ ਥੋੜਾ ਜਿਹਾ, ਜੇ ਕਰ ਸਕੀ ਤੂੰ।
ਟੋਕੀਓ ਨਾ ਨਾ ਫਿਰ ਕਰ ਲਾਂਗੀ।
ਰੈਡੀ ਹੋ?
ਹਾਂਜੀ।
ਚਲੋ ਜੀ।
ਐਕਟਿੰਗ ਨਹੀਂ ਹੁੰਦੀ ਮੇਰੇ ਕੋਲ।
ਚੱਲ ਰੋ ਆ, ਇਦਾਂ ਕਰਦੀ ਆ। ਹੁਣ ਦੇਖੋ, ਆ ਤੁਹਾਡੇ ਸਾਹਮਣੇ ਹੀ ਆ ਨਾ, ਲਾਈਵ ਆ ਗਿਆ ਨਾ, ਹੁਣ ਸਭ ਨੂੰ ਪਤਾ ਲੱਗ ਗਿਆ ਨਾ। ਇਹਨੂੰ ਰੋਣ ਨੂੰ ਕਹਾਂ ਹੱਸਣ ਲੱਗ ਜੇਗੀ। ਹੁਣ ਇਹਨੂੰ ਕਹਾਂਗਾ ਹੱਸਣ ਵਾਲਾ ਛੋਟ, ਇਹਨੂੰ ਕੀ ਕਰਨਾ ਕੀ ਕਰਨਾ, ਇਦਾਂ ਕਰਦੀ ਆ ਇਹ। ਕੋਈ ਨਿਆਣੇ ਸੌਂਦੇ ਨਾ ਨਾ ਹੋਣ, ਇਹਦਾ ਹਾਸਾ ਰਿਕਾਰਡ ਕਰਕੇ ਉਹਨਾਂ ਦੇ ਕੰਨਾਂ ਦੇ ਕੋਲ ਲਾ ਦਿਓ। ਮਜਾਲ ਹੈ ਜੇ ਉਹ ਦੋ ਦਿਨ ਤੁਹਾਡੇ ਤੁਹਾਨੂੰ ਲੋਰੀ ਵੀ ਸੁਣਾਉਣੀ ਪੈ ਜਾਵੇ ਉਹਨਾਂ ਨੂੰ, ਬਸ ਇਹ ਰਿਕਾਰਡਿੰਗ ਚਲਾ ਦਿਓ, ਉਹਨਾਂ ਨੇ ਨਾਲ ਹੀ ਸੌ ਜਾਣਾ ਵਾ।
ਚਲੋ ਯਾਰ, ਮੈਂ ਰੋਣ ਲੱਗੀ।
ਉਹ ਦੇਖਿਆ, ਗੱਲ ਪਲਟਤੀ। ਬਿਲਕੁਲ ਇਦਾਂ ਹੀ ਹੈ। ਮੈਂ ਵੀ ਇਹਨੂੰ ਜਿੱਦਾਂ ਸੋਚਦਾ ਸੀਗਾ ਕਿ ਇਹ ਪਤਾ ਨਹੀਂ ਐਡਜਸਟ ਕਰ ਪਾਏਗੀ ਕਿ ਨਹੀਂ ਕਰ ਪਾਏਗੀ ਮੇਰੀ ਫੈਮਿਲੀ 'ਚ, ਬਹੁਤ ਅੱਛਾ ਐਡਜਸਟ ਕੀਤਾ, ਮੈਨੂੰ ਸੰਭਾਲਿਆ, ਮੇਰੇ ਘਰ ਨੂੰ ਸੰਭਾਲਿਆ, ਅਤੇ ਉਮੀਦ ਕਰਦੇ ਇੱਦਾਂ ਹੀ ਚੱਲਦਾ ਰਹੂਗਾ। ਬਾਕੀ ਹੱਸਦੇ ਖੇਡਦੇ ਹਾਂ, ਮਜ਼ਾਕ ਕਰਦੇ ਹਾਂ ਇੱਕ ਦੂਜੇ ਨੂੰ। ਕੁਛ ਗੱਲਾਂ ਇਹਦੀਆਂ ਮੈਨੂੰ ਜਿਹੜੀਆਂ ਨਹੀਂ ਪਸੰਦ ਸੀ ਉਹ ਇਹਨੇ ਬਦਲ ਲਈਆਂ, ਜਿਹੜੀਆਂ ਮੇਰੇ 'ਚ ਸੀਗੀਆਂ ਬਦਲਣ ਵਾਲੀਆਂ ਕੋਸ਼ਿਸ਼ ਕਰਦਾ ਮੈਂ ਬਦਲਣ ਦੀ, ਹੁਣ ਕੋਸ਼ਿਸ਼ ਹੀ ਕਰ ਸਕਦੇ ਹਾਂ।
ਆਖਿਰ 'ਚ ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ?
ਦਰਸ਼ਕਾਂ ਨੂੰ ਇਹੀ ਕਹਿਣਾ ਚਾਹੂੰਗਾ, ਹੱਸਦੇ ਰਹੋ ਅਤੇ ਵਸਦੇ ਰਹੋ ਯਾਰ। ਬਾਕੀ ਮੈਂ ਹਮੇਸ਼ਾ ਇੱਕੋ ਚੀਜ਼ ਕਹਿੰਦਾ, ਪੈਸਾ ਬਹੁਤ ਕੁਛ ਹੈ ਦੁਨੀਆ ਦੇ ਵਿੱਚ, ਪਰ ਪੈਸਾ ਸਭ ਕੁਛ ਨਹੀਂ ਹੈਗਾ। ਪੈਸੇ ਦੀ ਦੌੜ ਪਿੱਛੇ ਆਪਣੇ ਰਿਸ਼ਤੇ ਅਤੇ ਆਪਣੇ ਫਰੈਂਡਸ, ਆਪਣੇ ਰਿਲੇਸ਼ਨਸ, ਇਹਨਾਂ ਨੂੰ ਟਾਈਮ ਦੇਣਾ ਨਾ ਭੁੱਲੋ ਅਤੇ ਬਸ ਖੁਦ ਛੋਟੀ ਛੋਟੀ ਖੁਸ਼ੀਆਂ ਲੱਭੋ। ਹਰ ਛੋਟੀ ਛੋਟੀ ਖੁਸ਼ੀ ਲੱਭਣ ਲੱਗੋਗੇ ਨਾ, ਤੁਹਾਡੇ ਵੱਡੀਆਂ ਖੁਸ਼ੀਆਂ ਨਾ ਜਿਹੜੀਆਂ ਆਪੇ ਤੁਹਾਡੇ ਦਰਵਾਜ਼ੇ 'ਤੇ ਆਉਣਗੀਆਂ। ਛੋਟੀ ਖੁਸ਼ੀਆਂ ਨੂੰ ਤੁਸੀਂ ਦਰਵਾਜ਼ਾ ਖੋਲ੍ਹੋਗੇ ਤਾਂ ਵੱਡੀਆਂ ਖੁਸ਼ੀਆਂ ਆਪੇ ਹੀ ਆਉਣਗੀਆਂ। ਪੈਸਾ ਬਹੁਤ ਕੁਛ ਹੈ ਅੱਜ ਦੇ ਟਾਈਮ ਦੇ ਵਿੱਚ, ਕਿਉਂਕਿ ਮੈਂ ਜਾਣਦਾ ਪੈਸੇ ਤੋਂ ਬਿਨਾਂ ਗਤੀ ਨਹੀਂ ਹੈਗੀ। ਆਪਾਂ ਜੋ ਮਰਜ਼ੀ ਕਹੀਏ, ਜਿੰਨਾ ਮਰਜ਼ੀ ਪ੍ਰਵਚਨ ਦਈਏ, ਪਰ ਪੈਸੇ ਪਿੱਛੇ ਲੱਗ ਕੇ ਆਪਣੇ ਰਿਲੇਸ਼ਨਸ ਨਾ ਖਰਾਬ ਕਰੋ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਨਾਈਨਟੀ ਨਾਈਨ ਪਰਸੈਂਟ ਜਿਹੜੇ ਵੀ ਰਿਸ਼ਤੇ ਖਰਾਬ ਹੋ ਰਹੇ ਨਾ, ਉਹਨਾਂ ਦੇ ਵਿੱਚ ਪੈਸਾ ਆ ਯਾਰ। ਸੋ ਪੈਸੇ ਨੂੰ ਸਾਈਡ 'ਤੇ ਰੱਖੋ, ਆਪਣਾ ਪਿਆਰ ਬਣਾਓ, ਪਿਆਰ ਵੰਡੋ, ਬਸ ਇਹੀ ਲਾਈਫ ਹੈ।